हैप्पी ईस क्रिसमस तो ਤੁਹਾਨੂੰ ਸਾਰਿਆਂ ਨੂੰ ਪਹਿਲਾਂ ਹੁਣ ਦੱਸੋ ਕੀ ਚਾਹੁੰਦੇ ਹੋ ਅੱਛਾ ਜੀ ਇਸ ਤਰੀਕੇ ਦਾ ਸਾਰਾ ਕੁਝ ਦੇਖੋ ਆਪਾਂ ਮੈਂ ਪਹਿਲਾਂ ਹੀ ਮੈਸੇਜ ਦਿੱਤਾ ਕਿ ਪਰਮੇਸ਼ਵਰ ਨੇ ਆਪਣੇ ਬਿਰੋਤੀਆਂ ਨੂੰ ਮਾਫ਼ ਕੀਤਾ ਔਰ ਪਿਆਰ ਕੀਤਾ ਤੇ ਮੈਂ ਵੀ ਸੇਮ ਉਸੇ ਪਰਮੇਸ਼ਵਰ ਦਾ ਜਾਨਾ ਅੱਜ ਮੈਂ ਮੈਸੇਜ ਦਿੱਤਾ ਕਿ ਇੱਕ ਘਰ 'ਚ ਜੇ ਇੱਕ ਭਰਾ ਦੂਜੇ ਭਰਾ ਦਾ ਵਿਰੋਧ ਕਰਦਾ ਤੇ ਬਾਪ ਉਹਨੂੰ ਮਾਰ ਨਹੀਂ ਦਿੰਦਾ ਤੇ ਰੱਬ ਉਹਨੂੰ ਮਾਰੇ ਮਾਰਦਾ ਨੀਗਾ ਰੱਬ ਸਾਨੂੰ ਮੌਕਾ ਦਿੰਦਾ ਮੈਂ ਵੀ ਵਿਰੋਧੀ ਸੀਗਾ ਤੇ ਮੈਨੂੰ ਮੌਕਾ ਮਿਲਿਆ ਤੇ ਅੱਜ ਮੈਂ ਇਹ ਚਾਹਨਾ ਕਿ ਉਹ ਵੀ ਪਰਮੇਸ਼ਰ ਦੀ ਸੱਚਾਈ ਨੂੰ ਸਮਝਣ ਕੋਈ ਵੀ ਹੋਵੇ ਉਹ ਅੱਜ ਨਾਮ ਬਦਲਦੇ ਅੱਜ ਕੋਈ ਆ ਪਰਸੋਂ ਕੋਈ ਹੋਣਾ ਪਹਿਲਾਂ ਕੋਈ ਸੀ ਮਹੀਨੇ ਪਹਿਲਾਂ ਕੋਈ ਸੀ ਸਾਲ ਪਹਿਲਾਂ ਕੋਈ ਸੀ 3 ਸਾਲ ਪਹਿਲਾਂ ਕੋਈ ਸੀ ਪਰ ਮੈਸੇਜ ਸੇਮ ਹੀ ਆ ਕੇ ਹੀ ਤੁਹਾਨੂੰ ਪਿਆਰ ਕਰਦੇ ਆ ਔਰ ਯਿਸੂ ਮਸੀ ਤੁਹਾਨੂੰ ਪਿਆਰ ਕਰਦੇ ਆ ਔਰ ਧਰਮ ਬਦਲਾ ਨਹੀਂ ਆਏ ਯਿਸੂ ਮਸੀ ਜੀਵਨ ਬਦਲਣਾ ਆਏ ਇੱਕ ਮਿੰਟ ਇੱਕ ਮਿੰਟ ਆਪਾਂ ਲਗਾਏ ਜਾਂਦੇ ਨੇ ਹਾਂ ਹਾਂ ਕਹਿੰਦੇ ਕਿ ਸਾਡੇ ਅੱਜ ਸਿਹਰਜੀ ਦਿਹਾੜੇ ਚੱਲ ਰਹੇ ਨੇ ਜੂਪੁਰ ਜਿਹੜੇ ਆ ਬੜੇ ਹੀ ਭਾਜੀ ਇਹ ਕਿੰਨਾ ਬੜਾ ਕਹਿੰਦੇ ਅੱਜ ਇੱਥੇ ਦੇਖੋ ਕ੍ਰਿਸਮਸ ਕੋਈ ਮੈਥ ਰੱਖਿਆ ਨਹੀਂ ਹੈ 25 ਦਸੰਬਰ ਇਹ ਤਾਂ ਸਦੀਆਂ ਤੋਂ ਨਾ ਚੱਲਦਾ ਆ ਰਿਹਾ ਕ੍ਰਿਸਮਸ ਵੀ ਪਰਮੇਸ਼ਵਰ ਦੇ ਜਨਮ ਦਿਨ ਨੂੰ ਅਸੀਂ ਮਨਾਉਨੇ ਔਰ ਉਹਦੇ ਮੈਸੇਜ ਵੀ ਕੀ ਹੈ ਪਰਮੇਸ਼ਵਰ ਦਾ ਕਿ ਉਹ ਆਇਆ ਵੀ ਕਿਉਂ ਆ ਮਾਫ ਕਰਨ ਲਈ ਆਇਆ ਤੇ ਆਪਾਂ ਮਿਲ ਕੇ ਰਹੀਏ ਪੰਜਾਬ ਤਾਂ ਜਾਣਿਆ ਹੀ ਜਾਂਦਾ ਇਸ ਚੀਜ਼ ਦੇ ਲਈ ਕਿ ਪੰਜਾਬ ਚ ਕਦੀ ਵੀ ਧਾਰਮਿਕ ਦੰਗੇ ਨਹੀਂ ਹੁੰਦੇ ਕਿਉਂਕਿ ਆਪਾਂ ਸਮਝਦਾਰ ਲੋਕ ਆ ਸਾਰੇ ਇੱਥੇ ਪੰਜਾਬ ਦੇ ਜਿਹੜੇ ਵਾਸੀ ਆ ਉਹ ਕਿੰਨੇ ਲੋਕ ਨੇ ਫੋਰਨਸ ਦੇ ਵਿੱਚ ਰਹਿੰਦੇ ਸਾਡੇ ਚਰਚ ਨਾਲ ਜੁੜੇ ਹੋਏ ਲੋਕ ਨੇ ਜਿਹੜੇ ਧਰਮ ਦੇ ਨਹੀਂ ਹੈਗੇ ਤੇ ਚਰਚ ਵੀ ਕੀ ਕਰ ਰਹੀ ਆ ਉਹ ਚਰਚ ਘਰਾਂ ਨੂੰ ਬਣਾਉਂਦੀ ਆ ਉਹ ਕੱਲੇ ਕ੍ਰਿਸ਼ਨਾਂ ਦੇ ਘਰ ਥੋੜੀ ਆ ਤੇ ਚਰਚ ਵਿਤਕਰਾ ਕਰੇ ਜਿਵੇਂ ਆਪਣੇ ਧਰਮ ਨੂੰ ਫੈਲਾਣਾ ਹੋਵੇ ਫਿਰ ਅਸੀਂ ਦੂਜੇ ਲੋਕਾਂ ਦੀ ਹੈਲਪ ਕਿਉਂ ਕਰਾਂਗੇ ਸਿੱਖਾਂ ਦੀ ਹੈਲਪ ਕਿਉਂ ਕਰਾਂਗੇ ਹਿੰਦੂਆਂ ਦੀ ਹੈਲਪ ਤੁਸੀਂ ਬੋਲਿਆ ਹੈਗਾ ਉਹਨਾਂ ਨੂੰ ਕਿ ਤੁਸੀਂ ਜੇਸੂ ਦੇ ਕੋਲ ਆਸੋ ਤੇ ਤੁਹਾਨੂੰ ਮਾਫੀ ਮਿਲ ਜਾਏਗੀ ਤੁਹਾਡੇ ਗੁਨਾਹਾਂ ਆਪ ਤੁਸੀ ਕ੍ਰਾਈਮਨਲਸ ਨੂੰ ਸਭ ਨੂੰ ਕਹੋਗੇ ਕਿ ਤੁਹਾਡੇ ਕੋਲ ਆ ਜੂ ਜੇ ਤੁਹਾਡਾ ਧਰਮ ਅਪਣਾ ਲਓ ਮੇਰਾ ਕੰਮ ਹੈ ਮੈਸੇਜ ਦੇਣਾ ਮਾਫੀ ਦਾ ਮੇਰਾ ਕੰਮ ਹੈ ਪਾਪੀ ਨੂੰ ਕਹਿਣਾ ਉਹਨਾਂ ਸੀ ਜੇ ਕਹੀਏ ਕਿ ਬਿਮਾਰ ਹਸਪੀਟਲ ਨਾਲ ਸਿਰਫ ਚੰਗੇ ਚੰਗੇ ਲੋਗ ਆਣ ਚਰਚ ਇੱਕ ਸਪਿਰਚੁਅਲ ਹਸਪੀਟਲ ਆ ਜਿੱਥੇ ਬਾਈਬਲ ਚ ਲਿਖਿਆ ਕਿ ਧਰਮੀਆਂ ਨੂੰ ਤੁਹਾਡੇ ਵਰਗੇ ਧਰਮੀਆਂ ਨੂੰ ਲੋੜ ਨਹੀਂ ਯਿਸੂ ਮਸੀਹ ਨੇ ਕਿਹਾ ਯਿਸੂ ਮਸੀਹ ਨੇ ਕਿਹਾ ਮੇਰੀ ਲੋੜ ਨਾ ਪਾਪੀਆਂ ਨੂੰ ਆ ਜਿਹੜੇ ਗਲਤ ਲੋਗ ਨੇ ਉਹਨਾਂ ਨੂੰ ਮੇਰੀ ਲੋੜ ਆ ਕੋਈ ਵੀ ਬੰਦਾ ਕੋਈ ਗਲਤ ਕੰਮ ਕਰਦਾ ਨਾ ਤੇ ਉਹ ਆਪਣੀ ਖੁਸ਼ੀ ਦੇ ਨਾਲ ਨਹੀਂ ਕਰਦਾ ਅਗਰ ਤੁਸੀਂ ਉਹਦੀ ਲਾਈਫ ਨੂੰ ਸਟੱਡੀ ਕਰੋਗੇ ਉਹਦੇ ਪਿੱਛੇ ਸ਼ੈਤਾਨੀ ਆਤਮਾਵਾਂ ਹੁੰਦੀਆਂ ਉਹਦੇ ਪਿੱਛੇ ਬਹੁਤ ਸਾਰਾ ਮੈਂਟਲ ਚੀਜ਼ਾਂ ਹੁੰਦੀਆਂ ਤੋ ਉਹ ਬਾਈਬਲ ਦੇ ਵਿੱਚ ਲਿਖਿਆ ਹੋਇਆ ਕਿ ਐਦਾਂ ਦੇ ਲੋਕਾਂ ਨੂੰ ਯਿਸੂ ਮਸੀਹ ਬਚਾਣ ਲਈ ਆਏ ਮੈਂ ਕੀ ਸੀ ਮੈਂ ਵੀ ਇੱਕ ਪਾਪੀ ਸੀਗਾ ਮੈਂ ਵੀ ਨਸ਼ੇ ਕਰਦਾ ਸੀ ਮੈਂ ਵੀ ਗਲਤ ਕੰਮ ਕਰਦਾ ਸੀ ਮੈਂ ਵੀ ਵਿਰੋਧੀ ਸੀ ਪਰਮੇਸ਼ਵਰ ਦਾ ਜੇ ਮੈਨੂੰ ਵੀ ਐਦਾਂ ਹੀ ਲਿਆ ਜਾਂਦਾ ਤੇ ਮੈਂ ਵੀ ਸ਼ਾਇਦ ਕ੍ਰਿਮੀਨਲ ਹੀ ਰਹਿ ਜਾਂਦਾ ਅੱਜ ਤੇ ਮੈਂ ਵੀ ਇਹ ਵੀ ਗੱਲ ਕਹੀ ਹੈ ਕਿ ਇਹਦਾ ਮਤਲਬ ਇਹ ਮੈਂ ਇਹ ਵੀ ਕਿਹਾ ਇਹਦਾ ਮਤਲਬ ਇਹ ਨਿਗਾ ਕਿ ਉਹਨੂੰ ਸਜ਼ਾ ਨਹੀਂ ਹੋਊਗੀ ਉਹਨੂੰ ਸਜ਼ਾ ਹੋਊਗੀ ਹੋ ਸਕਦਾ ਉਹਨੂੰ ਫਾਂਸੀ ਹੋ ਜਾਏ ਮਾਰਕ ਸਪਿਰਚੁਅਲ ਹੋਗਾ ਉਹਦੇ ਪਾਪ ਮਾਫ ਹੋਗੇ ਤਾਂ ਕਿ ਮਰਨ ਤੋਂ ਬਾਅਦ ਜੇ ਉਹਨੂੰ ਫਾਂਸੀ ਹੋ ਜਾਏ ਹੋ ਸਕਦਾ ਮਰ ਉਹਦਾ ਨਰਕ ਜਾਏਗਾ ਲੇਕਿਨ ਯੀਸ਼ੂ ਮਸੀਹ ਨੇ ਕਿਹਾ ਮੈਂ ਦਰਵਾਜਾ ਹਾਂ ਸਵਰਗ ਦਾ ਕਿ ਜੇ ਉਹ ਮਾਫੀ ਮੰਗਦਾ ਤੇ ਹੋ ਸਕਦਾ ਉਹ ਆਪਣੇ ਇਸ ਜੀਵਨ ਨੂੰ ਖਤਮ ਹੋਣ ਤੋਂ ਬਾਅਦ ਉਹ ਸਵਰਗ ਰਾਜ ਦਾ ਅਧਿਕਾਰੀ ਬਣੇ ਪਰਮੇਸ਼ਵਰ ਦੇ ਕਦਮ ਤੱਕ ਜਾਏ ਇਹਦੇ ਚ ਕੀ ਬੁਰਾ ਜਿਹੜੇ ਵਿਰੋਧ ਕਰ ਰਹੇ ਨੇ ਉਹ ਪੁੱਛ ਰਹੇ ਨੇ ਤੁਹਾਡੀ ਮੈਂ ਆਪਣੇ ਮੈਂ ਆਪਣੇ ਧਰਮ ਦਾ ਪ੍ਰਚਾਰਕ ਹਾਂ ਮੈਨੂੰ ਯੀਸ਼ੂ ਮਸੀਹ ਦੀ ਗੱਲ ਪੁੱਛੋ ਬਾਈਬਲ 'ਚ ਲਿਖਿਆ ਯਿਸੂ ਮਸੀਹ ਨੇ ਆਖਿਆ ਮੈਂ ਸਵਰਗ ਦਾ ਦਰਵਾਜ਼ਾ ਪੂਰੀ ਦੁਨੀਆ ਪੂਰੀ ਦੁਨੀਆ ਦੇ ਵਿੱਚ ਨਾਈਜੀਰੀਆ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਕ੍ਰਿਸਚਨ ਲੋਕਾਂ ਨੂੰ ਜਦੋਂ ਕਤਲ ਕੀਤਾ ਗਿਆ ਬਹੁਤ ਸਾਰੇ ਲੋਕਾਂ ਨੂੰ ਪਰਸੀਕਿਊਟ ਕੀਤਾ ਗਿਆ ਤੇ ਇਹ ਮੈਸੇਜ ਉਹਨਾਂ ਤੱਕ ਪੂਰੀ ਦੁਨੀਆ ਤੋਂ ਪਹੁੰਚਦੇ ਆ ਉਹਨਾਂ ਨੂੰ ਕਿ ਇਸ ਤਿਸ ਤਰੀਕੇ ਨਾਲ ਹੋ ਰਿਹਾ ਇਸ ਕਰਕੇ ਉਹ ਸਰਕਾਰ ਨੇ ਆਪਣਾ ਫੈਸਲਾ ਲਿਆ ਪਰ ਜਿੰਦਰ ਕਿਹੜੇ ਵੱਡੇ ਰਿਸ਼ੇ ਲੱਗ ਰਹੇ ਐ ਜੀ ਲੱਕਰ 'ਤੇ ਲੈ ਕੇ ਤੁਸੀਂ ਬਾਹਰ ਭੇਜਣਾ ਐ ਐਕਚੁਅਲੀ ਕੋਈ ਪ੍ਰੂਫ ਤਾਂ ਹੋਣਾ ਚਾਹੀਦਾ ਨਾ ਮੰਨ ਲਓ ਤੁਸੀਂ ਕਹਿ ਰਹੇ ਹੋ ਕਿ ਮੈਂ 25 ਲੱਖ ਲੈ ਕੇ ਧਰਮ ਪਰਿਵਰਤਿਤ ਕੀਤਾ ਫਿਰ ਤੁਸੀਂ ਇਹ ਕਹਿ ਰਹੇ ਹੋ ਕਿ ਫਿਰ ਤੁਸੀਂ ਇਹ ਕਹਿ ਰਹੇ ਹੋ ਕਿ 2 ਲੱਖ ਲੈ ਲਓ ਤੇ ਸਾਡੇ ਕੋਲ ਆ ਜਾਓ ਤੇ ਜਿਹੜੇ ਬੰਦੇ ਨੇ 25 ਲੱਖ ਲਿਆ ਉਹ 2 ਲੱਖ ਫਿਰ ਤੁਸੀਂ 30 ਲੱਖ ਦੋ ਕੋਈ ਬੇਬੁਨਿਆਦ ਜੇ 30 ਲੱਖ ਕੋਹਣਾ ਅਗਲੇ ਨੂੰ 25 ਮਿਲੇ ਤੁਸੀਂ ਕਹੋ ਮੈਂ 30 ਦਊਂਗਾ ਸਾਬਤ ਪ੍ਰੋਬਲਮ ਇਹ ਹੈ ਕਿ ਅੱਜ ਤੱਕ ਪੂਰੇ ਇੰਡੀਆ ਚ ਕਦੀ ਕੋਈ ਸਾਬਤ ਨਹੀਂ ਕਦੀ ਕੋਈ ਸਾਬਤ ਨਹੀਂ ਕਰ ਪਾਇਆ ਅੱਜ ਤੱਕ ਪੂਰੇ ਇੰਡੀਆ ਚ ਕਦੀ ਵੀ ਕਦੀ ਵੀ ਨਹੀਂ ਕਿਤੇ ਬੋਲੇ ਤੁਸੀਂ ਬਾਕੀ ਕਹੋ ਕੱਲੇ ਕੱਲੇ ਕਰਕੇ ਸਵਾਲ ਲੈ ਲਓ ਆਪਣੇ ਕੱਲੇ ਕੱਲੇ ਜਵਾਬ ਕਦੀ ਵੀ ਧਰਮ ਪਰਿਵਰਤਿਤ ਹੋਇਆ ਹੋਵੇ ਪੈਸੇ ਲੈ ਕੇ ਨੈਵਰ ਆਪ ਦੀ ਲੱਖਾਂ ਲੋਕ ਦੇਖੇ ਤੁਹਾਨੂੰ ਕੀ ਲੱਗਦਾ ਕਿ ਲੱਖਾਂ ਲੋਕਾਂ ਦਾ ਧਰਮ ਪਰਿਵਰਤਨ ਪੈਸੇ ਦੇ ਕੇ ਹੋਇਆ ਔਰ ਇੱਕ ਵੀ ਬੰਦਾ ਤੁਹਾਡੇ ਸਾਹਮਣੇ ਨਾ ਆਊਗਾ ਕੀ ਏਜੰਸੀਆਂ ਕਿੱਥੇ ਨੇ ਲੋਕ ਕਿੱਥੇ ਨੇ ਇਹ ਬੇਬੁਨਿਆਦਾਂ ਇਹ ਕੀ ਦੇਖੋ ਜੇ ਅਸੀਂ ਮੰਨ ਲਓ ਸੀ ਕਹਿੰਨੇ ਕਿ 1 ਕਰੋੜ ਬੰਦੇ ਨੇ ਧਰਮ ਬਦਲ ਲਿਆ ਔਰ ਔਰ ਕਿਸੇ ਨੂੰ ਪਤਾ ਤੱਕ ਨਹੀਂ ਚੱਲਿਆ ਫਿਰ ਸਾਨੂੰ ਵੈਸੇ ਹੀ ਸ਼ਾਬਾਸ਼ੀ ਦੇ ਦਿਓ ਕਿ 1 ਕਰੋੜ ਬੰਦੇ ਨੇ ਧਰਮ ਬਦਲਤਾ ਕਰੋੜਾ ਰੁਪਇਆ ਲਾਤਾ ਇੱਕ ਪਾਸੇ ਇਹ ਕਹਿੰਨੇ ਜੀ 30 ਲੱਖ ਰੁਪਏ ਲਿਆ ਜੀ 30 ਲੱਖ ਦਾ ਫਰੌਡ ਕਰ ਲਿਆ ਇੱਕ ਪਾਸੇ ਤੀ ਕੰਨੇ ਕਿ 25 ਲੱਖ ਦਿੱਤਾ ਇੱਕ ਬੰਦੇ ਨੂੰ ਫੇ 30 ਲੱਖ ਕੀ ਕਰੂਗਾ 25 ਲੱਖ ਤੇ ਇੱਕ ਬੰਦੇ ਨੂੰ ਪਰਿਵਰਤਿਤ ਕਰਨ ਤੇ ਲੱਗ ਰਿਹਾ ਇਸ ਕੁਆਲਿਫਿਕੇਸ਼ਨ ਇਸ ਕਰਕੇ ਇਹ ਕਈ ਵਾਰੀ ਨਾ ਇਹਨਾਂ ਦਾ ਜੇ ਕੋਈ ਸਮਝਦਾਰ ਬੰਦਾ ਇਸ ਇਹਨਾਂ ਸਟੇਟਮੈਂਟਸ ਨੂੰ ਸੁਣੇ ਤਾਂ ਉਹਨੂੰ ਕਈ ਵਾਰੀ ਮੇਰਾ ਵੀ ਬਿਆਨ ਦੀ ਲੋੜ ਨਹੀਂ ਉਹ ਉਹਨਾਂ ਦੀਆਂ ਸਟੇਟਮੈਂਟਸ ਤੋਂ ਜੱਜ ਕਰ ਸਕਦਾ ਕਿ ਯਾਰ 30 ਲੱਖ ਲਈ ਇਹਨਾਂ ਰੋਲਾ ਪਾਤਾ ਹੈ ਤੇ ਉਹਦਾ ਕਹੇ 25 ਇੱਕ ਬੰਦੇ ਦੇ ਫਿਰ ਇੱਥੇ ਤਾਂ ਹੋਣਾ ਚਾਹੀਦਾ ਕਿ ਪਿਆ ਹਜ਼ਾਰ ਕਰੋੜ ਦੀਆਂ ਗੱਲਾਂ ਹੋਣੇ ਚਾਹੀਦੀਆਂ ਕਿ ਫਿਰ ਇੰਨਾ ਬੰਦਾ ਤੁਸੀਂ ਪਰਿਵਰਤਿਤ ਕਰ ਸਕਦੇ ਆ ਉਹ ਯਾਰ ਛਿਲੜਾ ਨਹੀਂ ਯਾਰ 30 ਲੱਖ ਮੂਫਲੀ ਨਹੀਂ ਆਣੀ ਚਾਹੀਦੀ ਅੱਛਾ ਜੀ ਅਗਾਂਹ ਇਹ ਬਾਤ ਬਤਾ ਦਿਜੀਏ ਜਿਵੇਂ ਆਪਨੇ ਕਹਾਤਾ ਕਿ 25 ਲੱਖ ਰੁਪਏ ਮuje दीजिए ਮੈਂ ਦਰਮ ਪ੍ਰਵਰਤਨ ਕਰਤਾ ਉਹ ਬਾਤ ਜਿਹੜਾ ਨਿਕਲ ਕੇ ਸਾਹਮਣੇ ਆ ਰਹੀ ਹੈ ਜਦੋਂ ਚਰਚ ਕੋਲੋਂ ਐਫਸੀਆਰਏ ਹੁੰਦਾ ਫੋਰਨ ਫੰਡਿੰਗ ਆਂਦੀ ਹੈ ਜਦੋਂ ਐਫਸੀਆਰਏ ਨਹੀਂ ਹੁੰਦਾ ਫੋਰਨ ਫੰਡਿੰਗ ਨਹੀਂ ਆਂਦੀ ਮੇਰੇ ਕੋਲ ਐਫਸੀਆਰਏ ਨਹੀਂ ਆ ਹੁਣ ਕੋਈ ਫੋਰਨ ਫੰਡਿੰਗ ਨਹੀਂ ਇੱਥੇ ਆ ਹੁਣ ਲੱਖਾਂ ਲੋਕ ਆ ਅੱਪਾ 10-10 ਰੁਪਏ ਵੀ ਪਾਵਾਂਗੇ ਨਾ ਤੇ ਇੱਥੇ ਇਕੱਠੇ ਹੋ ਜਾਣੇ ਪੈਸੇ ਜੋ ਮਰਜ਼ੀ ਕਰਦੇ। ਮੇਰੀ ਕਿੱਥੇ ਆ ਰਹੇ ਨੇ ਫਿਰ ਉਹ ਕਹਿੰਦੇ ਕਿਸ ਚੀਜ਼ ਦੀ ਕੁਆਲਿਫੀਕੇਸ਼ਨ ਹੈ ਮੈਂ ਕੰਪਿਊਟਰ ਇੰਜੀਨੀਅਰ ਹਾਂ। ਨਹੀਂ ਨਹੀਂ ਉਹ ਕਹਿੰਦੇ ਕਿ ਬੀ ਇੰਜੀਨੀਅਰ ਨੇ। ਬੀਬੀ ਕਲ ਪੜਾਈ। ਦੋ ਲੋਕੋ ਕਹਿੰਦੇ ਜੂ ਲੋਕੋ ਪਾ ਦੇ ਉਹ ਬੰਦੇ। ਮੈਂ ਪਾਸਟਰ ਦੇ ਵਿੱਚ ਡਾਕਟਰੇਟ ਡਿਗਰੀ ਹੈ ਮੇਰੇ ਕੋਲ। ਪਰ ਉਹ ਕਿੰਨੇ ਅੱਜ ਵੀ ਸ਼ੋਭਾ ਯੋਗਾ ਦੇਸ਼ ਦੇ ਕਿਹੜੇ ਕਿਹੜੇ ਦੇਸ਼ਾਂ ਤੋਂ ਲੋਕ ਆਤੇ ਪਹੁੰਚਦੇ। ਅੱਜ 90 ਦੇਸ਼ ਇਹਨੂੰ ਦੇਖ ਰਹੇ ਨੇ। ਯੂਰਪ ਦਾ ਹਰ ਦੇਸ਼ ਆਲਮੋਸਟ ਇੱਥੇ ਹੈ। USA ਜਿੱਥੇ ਆਪਾਂ ਪੰਜਾਬੀ ਆ ਸਾਰੇ ਇੱਥੇ ਆ ਸਾਰੇ ਦੇਸ਼ ਤੋਂ ਸਾਰਿਆਂ ਨੂੰ ਸਦਾ ਤੁਹਾਨੂੰ ਤੁਹਾਡੇ ਪਰਿਵਾਰਾਂ ਨੂੰ ਖੁਦਾਵੰਦ ਦੇ ਨਾਮ 'ਚ ਸਾਰਿਆਂ ਨੂੰ ਜੈਮਸੀ ਦੀ ਹੈਪੀਐਸਟ ਕ੍ਰਿਸਮਸ ਸਾਰੇ ਆਓ ਤੁਸੀਂ ਪੱਤਰਕਾਰ ਆਓ ਤੇ ਦੇਖੋ ਵਾਕਈ ਧਰਮ ਬਦਲ ਰਿਹਾ ਕਿ ਸਦਾ ਤੁਸੀਂ ਚਰਚ ਦਾ ਹਿੱਸਾ ਬਣ ਜਾਓ ਦੇਖੋ ਆ ਕੇ ਚਰਚ ਵਿੱਚ ਸੀਕ੍ਰੀਟਲੀ ਬੈਠੋ ਖਾਓ ਪੀਓ ਉਠੋ ਫਿਰ ਦੇਖੋ ਪਰਮੇਸ਼ਵਰ ਕਿਦਾਂ ਕੰਮ ਕਰ ਰਿਹਾ ਲੋਕਾਂ ਦੇ ਲਈ ਬਾਬਾ ਜੀ ਇਧਰ ਦੀ ਪਾਪਾ ਜੀ